ਆਮ ਆਦਮੀ ਪਾਰਟੀ ਦੇ ਯੂਥ ਮੈਨੀਫੈਸਟੋ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਤੇ ਝਾੜੂ ਛਪਵਾਉਣ ਅਤੇ ਮੈਨੀਫੈਸਟੋ ਦੀ ਤੁਲਨਾ ਧਾਰਮਿਕ ਗ੍ਰੰਥਾਂ ਨਾਲ ਕਰਨ ਨੂੰ ਲੈ ਕੇ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਘਿਰਦੀ ਨਜ਼ਰ ਆ ਰਹੀ ਹੈ। Amritsar ਵਿੱਚ ਇਸਤਰੀ ਅਕਾਲੀ ਦਲ ਨੇ ਆਮ ਆਦਮੀ ਪਾਰਟੀ ਖਿਲਾਫ ਪ੍ਰਦਰਸ਼ਨ ਕਰ ਨਾਅਰੇਬਾਜ਼ੀ ਕੀਤੀ। ਪ੍ਰਦਰਸ਼ਨਕਾਰੀਆਂ ਨੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਪੁਤਲਾ ਸਾੜ ਕੇ ਰੋਸ ਪ੍ਰਗਟਾਇਆ ਅਤੇ ਚੇਤਾਵਨੀ ਦਿੱਤੀ ਕਿ ਕੇਜਰੀਵਾਲ ਨੂੰ ਪੰਜਾਬ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ।
ਜੋ ਕੇਜਰੀਵਾਲ ਨੇ ਮੈਨੀਫੈਸਟੋ ਧਾਰਮਿਕ ਫੋਟੋ ਸਾਡੇ ਹਰਮੰਦਰ ਸਾਹਿਬ ਦੀ ਫੋਟੋ ਦੇ ਅੱਗੇ ਆਪਣੇ ਝਾੜੂ ਦੀ ਫੋਟੋ ਲਾ ਕੇ ਜੋ ਸਿੱਖਾਂ ਦੀਆਂ ਭਾਵਨਾ ਦੇ ਨਾਲ ਇਹਨੇ ਖਿਲਵਾੜ ਕੀਤਾ, ਕੋਈ ਵੀ ਧਰਮ ਇਹਨੂੰ ਮਾਫ ਨਹੀਂ ਕਰੂਗਾ। ਔਰ ਇਹ ਜਿਹੜੀ ਸੱਤਾ ਹਾਸਲ ਕਰਨਾ ਚਾਹੁੰਦਾ, ਇਹਨੂੰ ਉਹ ਸੱਤਾ ਤੋਂ ਦੂਰ ਭਜਾਇਆ ਜਾਊਗਾ। ਸਾਡਾ ਸਾਰਾ ਇਸਤਰੀ ਵਿੰਗ ਇਹਦਾ ਵਿਰੋਧ ਕਰਦਾ ਅਤੇ ਸਿੱਖ ਭਾਵਨਾਵਾਂ ਨੂੰ ਜੋ ਇਹਨੇ ਠੇਸ ਪਹੁੰਚਾਈ ਆ, ਉਹ ਸਾਰੀਆਂ ਸਿੱਖ ਭਾਵਨਾ ਇਸੇ ਤਰ੍ਹਾਂ ਹੀ ਡੇਲੀ ਇਹਦੇ ਪੁਤਲੇ ਸਾੜ ਕੇ ਪਿੱਟ ਸਿਆਪਾ ਕਰਨਗੇ, ਇਹਨੂੰ ਗੋ ਬੈਕ ਦਾ ਨਾਰਾ ਦੇਣਗੇ। ਇੱਥੋਂ ਪੰਜਾਬ 'ਚ ਇਹਨੂੰ ਆਉਣ ਨਹੀਂ ਦਿੱਤਾ ਜਾਊਗਾ। ਇਹ ਬੁਰੀ ਤਰ੍ਹਾਂ ਇਹਨੂੰ ਛਿੱਤਰ ਮਾਰ ਕੇ ਇੱਥੋਂ ਭਜਾਇਆ ਜਾਊ।